ਆ ਪੰਜਾਬੀ ਆ ਗਿਆ।
ਸਰਦਾਰ
ਮੁੱਛਾਂ ਨਹੀਂ ਜਾਣ ਡਿਆ ਅੱਜ।
ਫੜ ਜਾ ਸਾਲਿਆ ਜੀ, ਮੈਨੂੰ ਮੁੱਛਾਂ ਥੱਲੇ ਠੰਡ ਲੱਗੀ ਜਾਂਦੀ ਸਾਲਿਆ, ਕਾਂਬਾ ਛੁੱਟੀ ਜਾਂਦਾ, ਤੂੰ ਮੁੱਛਾਂ ਚਲਾਉਂਦਾ। ਹੀਟ ਜੀ ਬੰਦ ਕਰਤੀ ਇਹਨਾਂ ਨੇ ਓਏ।
ਹੇਟਾਂ ਬੰਦ ਹਣ ਵੀਰ।
ਖਿੱਚ ਗਾ।
ਹੋਵੇ ਆ ਗਿਆ ਉਹ ਰੇੜੀ ਖਿੱਚ।
ਬੰਦ ਕਰ
ਮਾਮਾ ਰੇੜੀ ਖਿੱਚਣ ਦਾ ਕੰਮ ਤੇਰਾ, ਰੇੜੀ ਖਿੱਚ ਉਰੇ ਖੜ ਕੇ ਫੋਨ ਤੇ ਵੀਡੀਓ ਨਾ ਬਣਾ, ਨਹੀਂ ਤੇ ਸ਼ੋਅ ਕੀ ਕਰ ਲੇਗਾ ਵੀਡੀਓ ਬਣਾ ਕੇ? ਹੈ ਸਾਲਾ ਕੰਮ ਕਰਨ ਆਉਂਦੇ ਹੋ ਕਿ ਤੁਸੀਂ ਵੀਡੀਓ ਬਣਾਉਣ ਆਉਂਦੇ ਹੋ ਡੇਲੀ?
ਨਾ।
ਯਾਰ ਇਹਨਾਂ ਦਾ ਇਹੀ ਕੰਮ ਆ ਡੇਲੀ ਵੀਡੀਓ।
ਨਹੀਂ ਓਏ ਨਹੀਂ ਹਾਂ ਓਏ ਨਹੀਂ ਓਏ ਬਣਾ ਤੂੰ ਕਿਹੜੀ ਵੀਡੀਓ ਬਣਾਉਣਾ
ਨਹੀਂ ਤੂੰ ਬਣਾ ਵੀਡੀਓ, ਕੀ ਵੀਡੀਓ ਬਣਾਉਣਾ ਤੂੰ? ਨਹੀਂ ਬਣਾ ਤੂੰ ਕੀ ਵੀਡੀਓ ਬਣਾਉਣਾ ਤੂੰ? ਸਾਲ ਬਣਾ ਤੂੰ ਯਾਰ, ਕੀ ਵੀਡੀਓ ਕੀ ਬਣਾਉਣਾ ਤੂੰ?
ਹੈ?
ਤੇਰੇ ਪੈਣ ਲੱਗੇ ਨਾ ਰਾਖੜੇ ਮਾਮਾ, ਵੀਡੀਓ ਵੀਡੀਓ ਤੇਰੀ ਇੱਥੇ ਹੀ ਰੋਲ ਜਾਣੀ ਆ।
ਅਸੀਂ ਸਾ ਚੱਕ ਕੇ ਲੈ
ਚੱਕ ਕੇ ਉਹ ਬੈਗਨ ਜੀ ਖਿੱਚ, ਆ ਜਾ ਉਰੇ।
ਰਗੜੇ
ਸਾਲੇ ਲੱਗੇ ਵੀਡੀਓ ਦੇ ਬੈਗਨ ਖਿੱਚ
ਰਗੜੇ ਰਗੜੇ ਬਣਿਆ ਤੇ ਅਸੀਂ ਚੱਕ
ਚੱਲ।
ਬੈਠੇ ਰਹੋ, ਆਪਾਂ ਵੀ ਨਹੀਂ ਖਿੱਚਣੀ ਰੇੜੀ।
ਕੇ ਲੈ ਗਏ। ਨਹੀਂ, ਅਸੀਂ ਚੱਕ ਕੇ ਲੈ ਗਏ।
ਅਸੀਂ ਜਾ ਕੇ ਲੈ ਗਏ।
ਆ ਸਟੀਅਰਿੰਗ ਸਿੱਧਾ ਕਰ, ਖਿੱਚ, ਅਸੀਂ ਆਪੇ ਲੈਨੇ ਆ।
ਨਹੀਂ ਇਹੀ ਬੈਗਨ ਚੱਕ ਕੇ ਲੈ ਜਾ, ਅੱਗੇ ਕਰ ਬੈਗਨ।
ਆ ਕਰ ਸਟੀਅਰਿੰਗ ਸਿੱਧਾ।
ਤੁਸੀਂ ਆ ਵੇ ਭੈਣ ਚੋ।
ਉਹ ਬੈਠ ਨਾ ਭੈਣ ਦਾ। ਮੈਂ ਤਾਂ ਕਹਾਣੀ ਆ ਕਿ ਤਾਂ ਉਡਾ ਦਈਏ।
ਕਰੋੜਾ ਦੇ, ਕਰੋੜਾ ਦੇ,
ਜੇ ਪੈਪ ਗਲਤ ਵੱਢੀ ਗਈ, ਇਹੀ ਆਰੇ ਤੁਹਾਡੇ ਫਿਰ ਨਹੀਂ ਵੇਖਿਓ।
ਕਰੋੜਾ ਦੇ, ਉੱਤੋਂ ਦੇ।
ਠੀਕ ਹੈ ਨਾ ਓਏ?
ਓਏ ਇੱਕ ਮਿੰਟ ਅਜੇ ਖੜ, ਇੱਕ ਮਿੰਟ, ਪਹਿਲਾਂ ਇਹਦਾ ਫੋਨ ਜਾਂ ਕਰੀ ਲਈਏ ਲੋਟ ਮਾਮਾ।
ਚੱਲ ਸਾਲਾ ਮੈਂ
ਸਾਲਾ ਲੈ ਕੇ ਫੋਨ ਜਾਂ ਪਤਾ ਨੀ ਕੀ। ਉਹ ਉਹ ਤਾਰ ਆ ਪਿੱਛੇ, ਚੱਲ ਹੌਲੀ ਹੌਲੀ ਵੱਢ, ਉੱਪਰੋਂ ਹੀ ਵੱਢ, ਇਹਦੇ ਜਿੰਨੀ ਉੱਪਰੋਂ ਵੱਢ ਸਕਦਾ ਵੱਢ ਦੇ।
ਹੁਣ ਗਾੜੀ ਉਹ ਕੁਰਸੀ ਲਾਣੇ ਥੱਲੇ।
ਆ ਵੀ ਫੜ
ਓਏ
ਆ ਆ ਲੜੇ ਲੱਗਾ ਫੋਨ ਦਾ ਫੜੇ ਨੂੰ।
ਫੜ।
ਆ ਲੈ,
ਇਹਦਾ ਖਰਾਬੀ ਕਰਦਾ ਦੱਸ
ਵੜਦੇ ਹਾਂ ਫੇਰ ਆਰੀ, ਫੇਰ ਆਰੀ ਲੱਤ ਵਾਢੇ ਦੀ ਆਰੀ ਫੇਰ ਇਹਦੇ।
ਹੈ। ਹਾਂ ਮਾਮਾ ਚਲੋ
ਆਹ ਦੇ ਹਾਫ ਦੀ ਚਾਬੀ ਦੇ।
ਕੰਮ ਕਰਨਾ ਆਉਂਦਾ ਨਹੀਂ, ਡਰਿੱਲਾਂ ਫੜ ਕੇ ਬਹਿ ਜਾਂਦੇ ਆ।
ਸਾਲੇ ਡਰਿੱਲਾਂ ਹੀ ਫੜਦੇ ਆ, ਤੇਰੇ ਵਾਂਗੂ ਫੋਨ ਨਹੀਂ ਫੜਦੇ।
ਫੋਨ ਵਾਲਾ ਕੰਮ ਜ਼ਿਆਦਾ ਵਧੀਆ ਵਾ।
ਫੋਨ ਚਲਾਉਣੇ ਆ ਘਰੇ ਬਹਿ ਕੇ ਚਲਾਇਆ ਕਰੋ।
ਕਿਉਂ ਕਰ ਗਈ ਆ?
ਦੱਸ ਤਾਂ
ਇੱਥੇ ਕੀ ਆ? ਇੱਥੇ ਤੈਨੂੰ ਦੰਦੀਆਂ ਵੜਦਾ ਏ
ਉਹਦੇ ਫੋਨ ਚਲਾਉਣ ਆਉਂਦੇ ਆ, ਕੰਮ ਕਰਨ ਆਉਂਦੇ ਆ?
ਫੋਨ ਚਲਾਉਣ।
ਸਾਲੇ ਜ਼ਬਾਨ ਲੜਾਉਂਦਾ ਇਹ, ਦੇਖ ਲਾ ਆਪਣੀ। ਆ ਫੜਾਈ ਯਾਰ ਚਾਬੀ ਫੜਾਈ ਅਜੇ,
ਅਜੇ ਦੇ ਲੂਣ ਇਹਨੂੰ ਓਏ, ਤੱਤਾ ਕਰਕੇ
ਹੈਂ
ਅਜੇ
ਲੂਣ ਦੇ ਇਹਨੂੰ।
ਅਜੇ ਨਹੀਂ ਆਪ ਇਕੱਠੇ ਹੋਏ ਪਏ ਸਾਲਿਆ ਨੂਣ ਦਾ।
ਚਾਬੀ ਫੜਾ ਬਾਬਾ।
ਭਾਜੀ ਮੂੰਹ ਦਿਖਾ ਦਿਓ ਤੁਸੀਂ ਵੀ, ਜਿਆਦਾ
ਅਸੀਂ ਤਾਂ ਆਪ ਇਕੱਠੇ ਹੋਏ।
ਹਾਂਜੀ ਗੁਰੂਆ, ਮੈਂ ਤੇ ਅੰਦਰੋਂ ਫੇਰ ਜੈਕਟ ਚਾੜ ਕੇ ਆਇਆ ਕਿ ਅੰਦਰੋਂ।
ਠੰਡ ਲੱਗਦੀ ਆ।
ਹੀਟਰ ਲਾ ਕੇ ਰੱਖਦੇ ਇਹਦੇ।
ਕਿ ਐਂ ਖਿੱਚਦੀ ਆ ਥੱਲੇ ਨੂੰ, ਫਿਰ ਉਹਦਾ ਵੱਟ ਅਜੇ ਅਜੇ
ਨਹੀਂ ਨਹੀਂ, ਉਹ ਖੜ ਜਾ ਇੱਧਰ ਭੈਣ ਨਾ ਜਾ ਬਾਹਰ ਲਿਆ, ਲੋਕ ਆਪੇ ਖੋਲ ਲੂੰ। ਤੂੰ ਸਾਲਾ ਮੇਰੀਆਂ ਉਂਗਲਾਂ ਵੱਢੇਗਾ ਤੂੰ ਭੈਣ ਚੋਦਾ, ਲੋਕ ਲੱਗਿਆ ਰਹਿਣ ਦੇ।
ਇੱਕ ਮਿੰਟ ਖੜ।
ਓਏ ਇੱਕ ਆਪਣੇ ਛੋਟੀ ਹੀਟ ਵਾਲੀ ਪਈ ਆ ਉਹ
ਹੈਂ?
ਹਾਂ,
ਇਹਦੇ ਨਾਲ ਦੀ, ਉਹ ਲਾਲ ਜੀ
ਹੀਟ ਆ ਉਹ ਤਾਂ ਹੀਟ।
ਉਹ ਹੀਟ ਗਨ
ਲਿਆ ਕੇ ਕਵਲ ਚੱਕ ਕੇ ਸਾਲੇ ਇੱਕ ਬੈਟਰੀ ਚੜਾ ਕੇ ਸਾਲੇ, ਹੋਰ ਨਹੀਂ ਇੱਥੇ ਹੱਥਾਂ ਦੀ ਸੇਕਾ ਹੀ ਮਾਰੀ ਚੱਲਿਆ ਕਰਾਂਗੇ।
ਤੇ ਤਾਰ ਕਿੱਥੇ ਲਾਉਣੀ ਉਹ?
ਉਧਰੋਂ ਤਾਏ ਨੇ ਆ ਕੇ ਚੰਗਾ
ਉਹ ਨਹੀਂ, ਬੈਟਰੀ 'ਚ ਪੈਂਦੀ ਆ,
ਬੈਟਰੀ ਵਾਲੀ ਆ,
ਅੱਛਾ, ਬੈਟਰੀ ਵਾਲੀ ਆ ਵੀ।
ਚੰਗਾ
ਬੈਟਰੀ ਵਾਲੀ ਆ।
ਬੈਟਰੀ ਵਾਲੀ।
ਤਾ- ਤਾਏ ਨੇ ਆ ਕੇ ਚੰਗਾ ਸੇਕ ਮਾਰਨਾ, ਮੁੜ ਕੇ ਨੀ ਸੇਕ ਦੀ ਲੋੜ ਪੈਣੀ।
ਨਹੀਂ ਲਕੋਲਿਆ ਕਰਨੀ ਆ ਓਏ, ਜਦੋਂ ਉਹ ਆ ਜਾ ਕਰਨਾ ਤਾਂ ਲਕੋਲਿਆ ਕਰਾਂਗੇ।
ਤਾਏ ਵਾਲਾ ਰਾੜ ਫੜ ਲੈਣ, ਇਹਨੇ ਕਹਿਣਾ ਉਹ ਤੇਰਾ ਭਲਾ ਹੱਥ ਹੀ ਸੜ ਗਿਆ ਵਾ। ਲਗਾਉਣ ਦਿੰਦਾ, ਉਹਨੇ ਪਾ ਕੇ ਵਿੱਚ ਅੜਾ ਦੇਣਾ।
ਬੈਟਰੀ ਬੈਟਰੀ ਵਿੱਚ ਪਾ ਕੇ ਰੱਖ ਲੈਣੀ ਉਹਨੂੰ।
ਬੈਟਰੀ ਬੈਟਰੀ ਬੈਟਰੀ
ਉਹ ਸਾਲਿਆ ਨਿੱਕੀ ਜੀ ਆ, ਉਹਦਾ ਏਡੀ ਕੁ ਤਾਂ ਹੈਗੀ ਸਾਲੀ।
ਨਿੱਕੀ ਜੀ ਨਹੀਂ ਆ ਕਿੱਦਾਂ
ਫਿਰ ਵੀ ਹੀ ਹੀਟ ਤੇ ਪੂਰੀ ਦਿੰਦੀ ਹੈ ਨਾ।
ਠੀਕ ਆ, ਉਹ ਕੋਈ ਸ਼ਾਮ ਨੂੰ ਵੀ ਲੈ ਲਾ ਵਿੱਚ ਭੈਣ ਚੋਦ,
ਭੀੜ ਤਾਂ ਬੜੀ ਦਿੰਦੀ।
ਸੈਮ, ਹਾਏ।
ਸੰਤਰੀ ਸੰਤਰੀ ਬਣਿਆ।
ਏ ਜੈਸਾ ਮੈਂ ਤੂੰ ਹਾਏ ਕੀਤੀ ਹੈ ਨਾ, ਪਤਾ ਚੱਲ ਗਿਆ ਵੀ ਸਾਲਿਆ ਤੇਰੀ ਹਾਏ ਵੀ ਗੰਦੀ ਜਿਹੀ ਸੀਗੀ।
ਹਾਏ ਇਹ ਸਾਲੇ ਹਾਏ ਕਿ ਹਾਏ ਹਾਏ
ਨਹੀਂ ਨਹੀਂ, ਕੱਲ ਕੱਲ ਅਸੀਂ ਅਸੀਂ ਉਹ ਗੱਲ ਕਰੀ, ਕੱਲ ਵਾਲੀ ਗੱਲ ਆਲ ਕਲੀਅਰ ਕਰਨਾ ਹੈ।
ਅਜੇ ਕੱਲ ਵਾਲੀ ਗੱਲ ਸੁਣਾ ਬਾਬੇ।
ਕਿੱਦਾਂ ਕਹਿੰਦੀ ਸੀ?
ਕੀ ਆਂਦੀ ਤਾਈ ਗੱਲ?
ਕਿੱਦਾਂ ਕਹਿੰਦੀ ਸੀ ਕੱਲ ਅਜੇ?
ਤਾਈ ਕੀ ਕਹਿੰਦੀ ਗੱਲ?
ਆਈ ਤਾਂ ਦੀ ਆਲ ਕਰੀਏ
ਨਾ ਨਾ, ਉਦਾਂ
ਕਹਿੰਦੀ ਕਹਿੰਦੀ ਸਾਰੇ ਸਾਫ਼ ਕਰਨੇ ਆ।
ਆ ਭੈਣ ਮੈਂ ਓਏ ਯਾ ਹਾਂ ਸਾਰੇ ਹੀ ਸਾਫ਼ ਕਰਨੇ ਆ, ਉਹਨੇ ਕਿਹਾ ਫਿਰ ਆਂਦੀ ਸਾਰੇ ਟੂਟੀਆਂ ਖੋਲ ਦੋ ਫਿਰ।
ਆ ਅਜੇ ਨਹੀਂ, ਏਦਾਂ ਕਰ, ਸਾਰੇ ਸਾਫ ਕਰਨੇ ਆ, ਆਲ ਕਲੀਅਰ ਡਨ।
ਉਹ ਨਾ ਉਹ ਨਾ ਕਹਿੰਦੀ ਨਾ ਸਾਰੀਆਂ ਟੂਟੀਆਂ ਖੋਲ ਦੋ, ਸਾਰਾ ਵੱਢ ਦੋ ਜਿੱਤਾ ਕੀਤਾ ਆ ਵੱਢ ਦੇ ਓਏ।
ਆ ਮੜ ਬਾਊਆ ਆ ਮੜਸਾਲੇ ਕਲੰਪ ਚ ਸਾਰੇ ਲਾਉਣੇ ਨੇ।
ਅਜੇ ਨੂੰ ਆਂਦੀ,
ਪੂਰਾ ਵੱਢ,
ਅਜੇ ਨੂੰ ਕਹਿੰਦੀ ਟੱਬ ਵਨ ਮੋਰ
ਮੇਰੀ ਬਾਂਹ ਨਾ ਵੱਢ ਕਰ।
ਪਾਸੇ ਹੋ ਗਿਆ ਤੂੰ
ਐਕਸਟਰਾ। ਅਜੇ ਅਜੇ ਕਹਿੰਦਾ ਯਾ ਯਾ ਯਾ।
ਅਜੇ ਕੀ ਗਾੜੀ?
ਲੈ ਕੀ
ਓਏ ਮੋਰ ਟੱਬ।
ਵੱਢ ਦੇ ਵੀ। ਚੱਲ
ਅਜੇ ਕਹਿੰਦਾ ਜਾਓ ਹੀਟ ਜੀ ਲਿਆ ਤਾਊ ਵਾਲੀ, ਅਸੀਂ ਵਾਵਾ ਹੱਥ ਹੀ ਸੇਕੀ ਜਾਵਾਂਗੇ।
ਉਹ ਵੀ ਕਰੀਏ।
ਔਰ ਇਹ ਮਾੜੀ ਮਾਰ ਦੇ ਟਰੈਲੀ ਭੈਣ ਚੋਦ ਉੱਥੇ ਨਿਕਲ ਜਾਣੀ
ਫੁਵਾਰਾ ਵੇਖ ਲੋ ਚੱਲਦਾ,
ਲਿਆ ਫੁਹਾਰਾ ਚਲਾਵਾਂ ਤੇਰਾ,
ਹੈ।
ਕਟਰ ਆਉਣੀ ਓ।
ਫੜਾ ਦੇ।
ਹਾਂ ਚੱਲ ਚਲਾ ਦੇ। ਅਰੇ ਭੈਣ ਨੂੰ ਇਹਨੂੰ ਆ ਤੇਰੀ ਭੈਣ ਤੇਰੀ ਨੂੰ ਆ ਤੇਰੀ।
ਸਾਲੇ ਇੰਨਾ ਪਾਣੀ ਕਿੱਥੋਂ ਆ ਗਿਆ?
ਹਾਂ ਇੰਨਾ ਪਾਣੀ,
ਭੈਣ ਦਾ ਤਾਰਾਂ ਚੋਂ ਕਰੰਟ ਨਾ ਆ ਜਾਏਗਾ ਇਹਨੂੰ।
ਉਹ ਨਹੀਂ ਹੁੰਦਾ, ਲੱਗ ਜੂ ਪਤਾ, ਕਰੰਟ ਨਹੀਂ ਆਉਂਦਾ ਸਾਲਿਆ ਇੰਨਾ ਪਾਣੀ ਵਿੱਚ।
ਪਾਣੀ ਦੇ ਕਿੱਲੋ ਨਿਕਲਿਆ ਚ ਸਾਲਿਆ।
ਯਾਰ ਮੱਸੀ ਮੋਟਰ ਚੱਲ ਪਈ ਸਾਰੀ ਇਹ ਤਾਂ।
ਮੱਛੀ ਮੋਟਰ ਚੱਲ ਪਈ।
ਸਾਲਿਆ ਅੰਨਾ ਪਾਣੀ ਉੱਥੇ ਸਮਰਸੀਬਲ ਚ ਨਹੀਂ ਆਉਂਦਾ ਜਿੱਦਾਂ ਸਾਲਾ ਬੰਦ ਪੈਪ ਚ ਨਿਕਲਿਆ ਆ।
ਇਹ ਤਾਂ ਏ ਇਹ ਤਾਂ ਸਾਲੀ ਮੱਸੀ ਮੋਟਰ ਚੱਲ ਪਈ। ਚੱਲ ਬਸ ਬਸ।
ਲਿਆ ਫੋਨ।
ਕਿੱਥੇ ਚੱਲਿਆ ਓਏ? ਕਿੱਧਰ ਜਾ ਰਿਹਾ?
ਉਹ ਕੋਚ ਸਾਹਿਬ ਚੱਲੇ ਆ, ਦੱਸਣਗੇ।
ਉਹ ਸਭ ਕੰਮ ਦੱਸਣ ਲੱਗੇ ਆ।
ਹਾਂ।
ਭਾਜੀ, ਜੇ ਅਜੇ ਨਾ ਹੁੰਦਾ ਪੀਆਰਟੀ ਡੁੱਬ ਜਾਣੇ ਸੀ।
ਡੁੱਬ ਜਾਣੀ।
ਕੰਮ ਹੀ ਇਹੋ ਬੰਦਾ ਕਰਦਾ ਸਾਰਾ।
ਬਚਾਈ ਇੰਨੇ ਆ ਤੇ ਇਹ ਕਿਉਂਕਿ ਉੱਤੇ ਵੀ ਸ਼ਿਫਟ ਲਾਉਣ ਜਾਂਦਾ।
ਡਬਲ ਸ਼ਿਫਟ ਲਾਉਂਦਾ ਏ
ਹੈ।
ਭਾਜੀ। ਕਹਿੰਦਾ ਪੀਆਰਟੀ ਅਜੇ ਨੇ ਬਚਾਈ ਹੋਈ ਹੈ, ਨਹੀਂ ਡੁੱਬ ਜਾਣੀ ਉਹਨੂੰ।
ਕਮਲ ਨੇ ਤਾਂ ਡਬੋ ਦੇਣੀ ਸੀ।
ਤੇਰੇ ਕਰਕੇ ਤੇ ਬਚੀ ਆ, ਕਿਉਂਕਿ ਡਬਲ ਸ਼ਿਫਟ ਲਾਉਂਦਾ ਨਾ ਉੱਤੇ।
ਨਹੀਂ ਓਏ ਓਏ ਕਮਲ ਸਾਲ
ਲੈ ਡਬਲ ਸ਼ਿਫਟ ਦਾ
ਮਾੜੀ ਸਿੱਧੀ ਵੈਗਨ ਵੈਗਨ ਕਰਿਓ ਅੱਗੇ।
ਭਾਜੀ, ਸਵੇਰ ਦਾ ਕੰਮ ਕਿੰਨਾ ਕੁ ਕੀਤਾ ਵਾ?
ਬਸ ਕਰਵਾਇਆ ਵਾ ਕੰਮ ਇਹਨਾਂ ਕੋ
ਵੈਂਗਣ ਕੀਤਾ ਕੰਮ ਨੇ। ਉਹ ਵੇਖ ਲਾ ਓਏ, ਉਹ ਵੇਖ ਲਾ ਕਿੱਥੇ ਆ। ਉੱਥੋਂ ਰੇੜੀ ਅੱਠਾਂ ਘੰਟਿਆਂ ਜਿਹੜੇ ਉੱਥੋਂ ਰੇੜੀ ਸਿਰਫ ਇੱਥੇ ਖਿੱਚ ਕੇ ਲਿਆਉਣੀ ਆ, ਬਸ ਆਹ ਕੰਮ ਹੈ ਇਹਦਾ।
ਉਹ ਜਦੋਂ ਪੌੜੀ ਹੀ ਪਈ ਆ।
ਉਹ ਵੀ ਰੱਸੀ ਬੰਨੀ ਵੀ ਆ ਸਾਲੀ, ਥੱਲੇ ਝੁੱਕ ਕੇ ਚੁੱਕਣੀ ਨਾ ਪੈ ਜੇ ਕਿਤੇ।
ਲੈ ਨਜ਼ਾਰੇ ਆ ਪੂਰੇ ਕਿ ਕੰਮ ਦੇ ਫਿਰ ਭਾਜੀ।
ਯਾਰ ਇਹ ਬੰਦੇ ਰੱਖੇ ਆ, ਕੰਮ ਬੰਦਿਆਂ ਕੋ ਕਰਾਈਦਾ ਵਾ, ਆਪਾਂ ਤਾਂ ਬਸ ਆਰਡਰ ਦੇਈਦਾ ਵਾ।
ਓ ਯਾਰੇ ਕੰਮ ਭੈਣ ਚੋ ਗੋਰੇ ਰੱਖੇ ਆ ਕੰਮ ਕਰਨ ਨੂੰ। ਉਹ ਵੇਖ ਸਾਲੇ ਨੂੰ ਵੱਢ ਕੇ ਪਈਪਾਂ ਸਿੱਟ ਦੇਣਗੇ, ਉਹ ਚੱਕੀ ਜਾਂਦਾ ਹੈਗਾ। ਭੈਣ ਕੰਮ ਨਹੀਂ ਕੰਮ ਕਰਾਉਣ ਨੂੰ।
ਤਾਈ ਨੇ ਇਹਨੂੰ ਕਿਹਾ ਕਿ ਦੋ ਦੋ ਫੁੱਟ ਤੇ ਲਾਉਣੇ, ਅਸੀਂ ਭਰ ਅੱਧਾ ਅੱਧਾ ਫੁੱਟ ਤੇ ਭੈਣ ਕੱਟੇ ਆ।
ਓਏ ਨਹੀਂ, ਉਹਨੇ ਆਖਣਾ ਪਾਈਪਾਂ ਵੱਢ ਦੋ, ਵੱਢ ਕੇ ਤੇ ਗੋਰੇ ਭੈਣ ਚੋਦ ਨੇ ਚੱਕਣ ਲਾਏ ਵੀ ਆਪ ਸਾਲੇ ਜੇਬਾਂ ਵੇ ਮਫਲਰ ਪਾਏ ਆ ਜਿਵੇਂ ਭੈਣ ਚ ਵਿਆਹ ਤੇ ਆਏ ਹੁੰਦੇ ਆ।
ਹਾਂ ਵੇ ਜੁੱਤੀ ਵੇ ਮੁੰਡੇ ਦੀ ਤੂੰ
ਹੈ
ਭੈਣ ਚੋ ਥਾਣੇਦਾਰ ਵਾਲੀ ਕਿ ਨਾ,
ਜੁੱਤੀ ਹੋਰ ਢਾਈ ਸੌ ਡਾਲਰ
ਨਹੀਂ ਨਹੀਂ ਮਫਲਰ
ਭੈਣ ਚੋ
ਵਾਲੀ।
ਵਿਖਾ ਆਪਦੇ ਡੱਬੀਆਂ ਵਾਲਾ, ਇੱਧਰ ਆ ਭਾਬੀ ਵਾਲਾ ਲਿਆ
ਥਾਣੇਦਾਰ ਵਾਲੇ ਥਾਣੇਦਾਰ।
ਭਾਬੀ ਵਾਲਾ।
ਆ ਆ ਲਿਆ ਆ ਵੇ ਡੱਬੀਆਂ ਵਾਲਾ ਬੰਨੀ ਫਿਰਦਾ ਮਫਲਰ।
ਇਹ ਕਾਡਾ ਬੰਦਾ ਨੇ ਕਸ਼ੀ ਟੰਗੀ ਆ,
ਹਾਂ, ਉਹ ਉਹ ਸਕਾਈ ਕਲਰ ਦੀ ਪਾਏ
ਉਹ ਮਾਮਾ ਕਚੋਰੀ ਟੰਗੀ ਫਿਰਦਾ ਪਿੱਛੇ।
ਉਹ ਸਕਾਈ ਕਲਰ ਦੀ ਅੱਜ ਟੰਗੀ ਫਿਰਦੇ ਆ ਮਗਰ।
ਸਾਲਾ। ਤਾਈ ਵੇਖ ਲਓ ਕਿਤੇ ਉਹ ਆਖੇ ਵੀ ਇਹ ਕਾਦੀ ਆਪਦੇ ਧਮੱਚੜ ਮਚਾਈ ਖੜੇ ਆ।
ਅੱਜ ਤਾਂ ਬੰਦਿਆਂ ਨੇ ਬਹੁਤ ਐਂਡ ਕਰਾਉਂਦੇ
ਚਲੋ ਓਏ,
ਨਹੀਂ ਨਹੀਂ, ਉਹ ਪਾ ਗਿਆ sky blue,
ਅੱਜ, ਵੱਖਰੇ ਵੱਖਰੇ trending 'ਚ ਜਾ ਰਹੇ ਆ।
Sky blue.
Sky blue ਤੇ ਉੱਤੇ ਮਿੱਟੀ ਰੰਗੀ ਪਾਇਆ, ਉਹ ਥੱਲੋਂ ਐ ਲੱਗਦਾ ਲੀਰ ਲਮਕਾਈ ਹੁੰਦੀ ਆ।
ਚੱਲ ਓਏ ਬਾਈ, ਮੈਂ ਕਰਿਆ ਮਾੜੀ ਅੱਗੇ ਯਾਰ।
ਉਹ ਨਹੀਂ, ਮਗਰ ਐ ਟੋਪੀ ਲਮਕਾਈ ਆ, ਉੱਤੋਂ ਮਫਲਰ ਸੜਿਆ ਜਿਹਾ ਵਲੇਟਿਆ ਹੈਗਾ। ਹਾਂ, ਮੂੰਹ ਕੱਚ ਚੁਗਣੇ ਬਣੇ ਫਿਰਦੇ ਆ।
ਮੁੜ ਪਾ ਕੇ ਲੀਰਾਂ ਬਨੈਣਾ ਵਾਲੀਆਂ, ਮੁੜ ਕੇ ਕਹਿੰਦੇ ਹਾਈ ਠੰਡ ਲੱਗਦੀ ਆ।
ਚੱਲ
ਲੈ ਕੇ ਲੱਗੇ ਕਰ ਦੋ, ਮੈਂ ਚੌਥੀ ਵਾਰ ਕਹਿੰਦਾ।
ਚੱਲ ਓਏ, ਤੂੰ ਵੀ ਆਪਦਾ ਕਰ ਕਰ ਕੰਮ, ਬੰਦ ਕਰ ਇਹਨੂੰ।
ਆਹ ਕੰਮ ਆਹੀ ਕੰਮ।
ਮਾਰ ਲੱਗ ਗਈ, ਚੱਲ ਲੀਕ ਨਾ ਨੱਪਦੀ ਮਗਰ ਪੈਰ ਥੱਲੇ।
ਨਹੀਂ ਮਾਮਾ ਚੱਲ ਪਿੱਛੇ।
ਓਏ ਲੱਗ ਗਈ ਟੈਨਿਸ ਅੱਜ।
ਚੱਲ ਲੱਗੀ ਲੱਗੀ ਲੱਗੀ, ਚੱਲ ਗਾਂਹ ਕਰ ਵੀ।
ਨਹੀਂ ਮਾਰਦੇ, ਲੱਗਣਾ ਹੀ ਉਹਨਾਂ ਹੀ ਆ।
ਓਏ ਟੋਪੀ ਵੇਖ ਤੂੰ ਪਹਿਲਾਂ ਟੋਪੀ।
ਓਏ ਇੱਕ ਮਿੰਟ
ਹਾਂ, ਉਹ ਕਰੈਂਕ ਹੋਈ ਦੱਸਦੀ।
ਠੇਕੇਦਾਰ ਪੂਰਾ ਖੁਸ਼, ਅੱਜ ਕੰਮ ਮੁੱਕ ਚੱਲਿਆ ਨਾ, ਕਹਿੰਦਾ ਬਸ ਆਲ ਕਲੀਅਰ ਕਰਨਾ ਕੰਮ, ਆਲ ਕਲੀਅਰ।
ਟਿਕਾ ਕੇ ਰੱਖ ਦੇ, ਉਹ ਵੜ ਦੇ ਉੱਤੇ।
ਅਜੇ
ਅੱਗੇ ਸਰਵਿਸ ਹੋਈ ਆ ਤੇ ਹੁਣ ਵੇ ਕੰਮ ਹੁੰਦਾ। ਕਰਾ ਕੇ ਸਰਵਿਸ ਹੋ ਗਏ ਸੌਖੇ ਵੇ ਤੇ ਭੈਣ ਜੋ ਬ੍ਰੇਕ ਤੇ ਚੜ ਚੜ ਕੇ ਤੋੜੀ ਜਾਂਦੇ ਸੀ ਉਹ ਹੈ।
ਆਏ ਓਏ ਪਟਾਕੇ ਵੇ ਬਣਾਉਂਦਾ ਹੁਣ।
ਇਹ ਤਾਂ ਅੱਗੇ ਦੇਖਿਆ ਮੋਬਾਈਲ ਤੇ ਲੱਗਿਆ ਪਿਆ, ਹੁਣ ਚੜਦਾ ਨਹੀਂ ਉਹ।
ਨਹੀਂ ਨਹੀਂ, ਤੋ ਤੋਤਾ ਵਰਗੇ ਬਨੇਰੇ ਤੇ ਬੈਠਾ, ਹੁਣ ਉੱਡਦਾ ਫਿਰਨ ਦਿਆ ਵਾ।
ਸਰ ਫੋਨ ਰਿਹਾ ਤੇਰੀ ਗੱਲ। ਉਹ ਵੇਖਿਆ ਹੀ ਓਏ ਆ ਹੁਣੇ ਨਾ।
ਐ ਤੇ ਦਸ ਮਿੰਟਾਂ 'ਚ ਕਾ ਮੈਂ ਕਿਹੜੀ ਘੁਮਾਤੀ ਆ,
ਨਹੀਂ, ਉਹ ਉਹ ਉੱਥੇ ਸੀ ਤੇ ਪੰਜਾਂ ਮਿੰਟਾਂ ਦੇ ਦੋਵਾਂ ਘੰਟਿਆਂ 'ਚ ਅੱਧ 'ਚ ਆਏ ਤੇ ਦਸਾਂ ਮਿੰਟਾਂ 'ਚ ਇੱਥੇ ਆ ਗਏ
ਸਰਵਿਸ ਤੋਂ ਬਾਅਦ।
ਘੁਮਾਤੀ।
ਆ ਸਰਵਿਸ ਤੋਂ ਬਾਅਦ।
ਜੇ ਹੋਰ ਕਿਸੇ ਨੇ ਕਰਵਾਉਣੀ ਤੇ ਦੱਸੋ।
ਆ ਨਹੀਂ ਨਹੀਂ ਨਹੀਂ, ਭੱਜੇ ਕਿੱਡੀ।
ਓਏ, ਇਹਦਾ ਦਿਲ ਘਟ ਜਾਣਾ।
ਭੈਣ ਚੋ ਪਹਿਲਾਂ ਸਵੇਰ ਦੇ ਬੱਕੀਆਂ ਤੇ ਬੈਠੇ ਆ, ਹੁਣ ਕੁੜੀਆਂ ਤੋਤੀ ਨਹੀਂ ਸਟਿੰਗਰਾਂ ਤੇ ਹੋ ਗਏ ਆ ਦੋ ਪੈਰੀ।
ਸਟ੍ਰਿੰਗਰਾਂ ਤੇ ਹੀ ਹੋ ਗਏ, ਸਟ੍ਰਿੰਗਰਾਂ ਤੇ ਹੀ। ਤੇਰਿਆ ਤੇਰਿਆ ਇੱਥੇ ਮਾਸੀ ਨਹੀਂ ਰਹਿ ਗਿਆ ਤੇਰੀ ਮਾਸੀ ਤਾਂ ਕਰਕੇ ਆਇਆ ਮੋਟੇ, ਤੂੰ ਆ ਜਾ ਕਰ ਲਾ ਕੇ।
ਓਏ ਓਏ, ਚੁੱਪ ਭੈਣ ਚੋ, ਹਟ ਜਾਓ ਭੈਣ ਚੋਦੋ।
ਆ ਲਈ ਓਏ, ਆ ਆਰੀ ਬਣਾਈ, ਸਾਲ ਸਾਲਸਾ ਬਣਾਈ।
ਓਏ
ਸਾਲਿਆ ਤੁਸੀਂ ਖੜੇ ਸੀ, ਉਹਨੇ ਤਾਂ ਆਖਿਆ ਲੱਗੇ ਹੁੰਦੇ ਉਹਨੂੰ ਹੀ ਆਖਦੇ ਸੀ।
ਨਾ ਨਾ, ਉਹ ਕਹਿੰਦੀ ਉਹਨੇ ਕੁੜੀਆਂ ਸਾਰੇ ਗ੍ਰੀਨ ਹਾਊਸਾਂ ਦੀ ਪੈਪਾਂ ਲਾਤੀ।
ਓਏ ਓਏ, ਕਹਿ ਉਹਨੇ ਦਾ ਘਾਟਾ।
ਬੰਦ
ਆਹ ਕਿਹੜਾ ਜੰਤਰ ਫੜੀ ਫਿਰਦਾ ਹੁਣ?
ਇਹ ਜੰਤਰ ਹੈਗਾ ਅੱਗ ਕੱਢ ਜੰਤਰ, ਇਹ ਹੀਟ ਵਾਸਤੇ ਆ। ਜਦੋਂ ਹੁਣ ਆਪਾਂ ਕੰਮ ਜਦੋਂ ਗਰ ਠੰਡ ਲੱਗੇ
ਕਹਿ ਕਹਿ ਕਹਿ
ਹਾਂ,
ਤੇ ਉਦੋਂ ਨਾਲ
ਕਹਿ ਅਸੀਂ ਕਹਿ ਅਸੀਂ ਤੇ ਹੀਟ ਗੰਨਾ ਸੇਕ ਲੈਣੇ, ਉਧਰ ਭੈਣ ਉਦਾਂ ਹੀ ਕਢਾ ਗਈ ਆ,
ਹਾਂ ਉਧਰ ਉਧਰ ਸਾਡੀ ਮੈਨੇਜਰ ਹੀ ਹੁਣੇ ਥੋੜਾ ਸੇਕਾ ਦੇ ਗਈ ਹੈ, ਬੰਦੇ ਸਾਡੇ ਪੂਰੇ ਗਰਮ ਆ,
ਸੇਕਾ ਦੇ ਕੇ ਗਈ ਆ।
ਉਹ ਬੰਦੇ ਦਾ ਗਰਮ ਆ।
ਪੂਰੇ ਗਰਮ ਤੇ ਅਸੀਂ ਥੋੜੇ ਆਏ ਅਸੀਂ ਥੋੜੇ ਠਰੇ ਪਏ ਆ, ਤਾਂ ਕਰਕੇ ਹੀਟ ਨਾਲ ਲੈ ਰਹੇ ਆ।
ਉਹ ਬੰਦੇ ਨੇ ਉਹ ਗਰਮ ਹੋ ਗਏ ਆ ਬੰਦੇ, ਉਹ ਬੰਦੇ ਉਧਰ ਗਰਮ ਹੋ ਗਏ ਆ।
ਆਹ ਵੇਖੋ ਬੈਟਰੀ ਪੈਂਦੀ ਇਹਦੇ ਵਿੱਚ, ਆਹ ਵੇ ਅਠਾਰਾਂ ਵੋਲਟ ਦੀ ਬੈਟਰੀ ਤੇ ਕਢਾਈ ਆਉਂਦੀ ਅੱਗ।
ਜਰਾਬ ਵੀ ਦਿਖਾ ਜਿਹੜੀ ਜੁੜੀ ਆ ਮਾਮਾ।
ਹਾਂ, ਪਰ ਥੋੜੀ ਜਿਹੀ ਅੱਗ ਜ਼ਿਆਦਾ ਨਿਕਲ ਗਈ ਤਾਂ ਮੇਰੀ ਜਰਾਬ ਜੁੜ ਗਈ।
ਉਹ ਕਿੱਥੇ ਵੇ ਹੁਣ ਪੌੜੀ
ਪੌੜੀ ਛੱਡ ਮਾਮਾ, ਸਟ੍ਰਿੰਗਰਾਂ ਤੇ ਇਸ ਤੇ ਹੀ ਹੋਏ ਹੋਏ ਆ।
ਹੈਂ?
ਦੂਜਾ ਵੇਟ ਕਰਨ ਦਿਆ, ਕਹਿੰਦਾ ਉੱਡ ਕੇ ਚਲ ਗਿਆ ਮੈਂ।
ਅਮਨ ਆ ਜਾ, ਕਰਨਾ ਕੀ ਆ? ਚਲੋ ਜੀ, ਸਰਜਨ ਹੋ ਗਏ ਨੇ ਹੈ।
ਕੀ ਕਰ ਰਹੇ ਆ?
ਇਹ ਅਜੇ ਨਹੀਂ ਸਾਨੂੰ ਪਤਾ ਕੀ ਕਰ ਰਹੇ ਆ, ਇਹ ਸਲਾਹਾਂ ਜੀ ਆ।
ਪ੍ਰਦੀਪ, ਇਧਰੋਂ ਜਾ ਸਕਦੇ ਆ ਜੇ ਆਪਾਂ ਪੰਜ ਪੈਪ ਲੈ ਕੇ ਜਾਣੇ ਛੇ ਇੰਚ ਵਾਲੇ,
ਮੇਕ ਅ ਪਲਾਨ ਬ్రో।
ਹੂੰ।
ਜਿਹੜੇ ਉਧਰੋਂ ਉਹ ਲੱਗਿਆ
ਲਓ ਵੀ ਦੋਸਤੋ, ਹੁਣ ਨਵੇਂ ਕੰਮ ਦੀ ਸ਼ੁਰੂਆਤ ਆਪਣੇ ਦੀ, ਠੀਕ ਆ। ਹੁਣ ਕੰਮ ਆਪਾਂ ਫੇਰ ਬਦਲ ਲਿਆ ਵਾ।
ਕੰਮ ਆਪਾਂ
ਹਾਂ, ਕੰਮ ਬਦਲ ਲਿਆ।
ਹੁਣ
ਉਹ ਓਏ ਤਾਇਆ ਤਾਈ ਦੋਵੇਂ ਸਲਾਹਾਂ ਕਰੀ ਜਾਂਦੇ ਆ ਤੇ ਚੋਬਰ ਇੱਥੇ ਬੈਠਿਆ ਘੰਟਾ ਹੋ ਗਿਆ, ਢਾਈ ਵਜੇ ਤੋਂ ਲੈ ਕੇ ਤੇ ਪੌਣਾ ਘੰਟਾ ਹੋ ਗਿਆ ਇੱਥੇ ਬੈਠਿਆ ਨੂੰ।
ਉਹ ਕੰਮ ਪਸੰਦ ਨਹੀਂ ਆਇਆ, ਨਵੇਂ ਕੰਮ ਤੇ ਆ ਗਏ। ਟਾਈਮ ਦਿਖਾ ਦਿਓ, ਢਾਈ ਵਜੇ ਦੇ ਬੈਠੇ
ਉਹਨਾਂ ਦੀ ਸਲਾਹ ਉਹਨਾਂ ਦੀ ਸਲਾਹ ਨਹੀਂ ਬਣੀ ਵੀ ਕਿੱਥੋਂ ਪਾਈਪਾਂ ਲੰਘਾਉਣੀਆਂ ਜੀ।
ਹਾਲੇ ਉਹ ਸਲਾਹ ਕਰ ਰਹੇ ਨੇ, ਸਲਾਹ ਕਰਕੇ ਦੱਸਣਗੇ ਪੈਪ ਕਿੱਧਰੋਂ ਕਿੱਧਰ
ਹਾਂ
ਮਾਸਕ ਏਦਾਂ ਪਾ ਲਿਆ ਜਿੱਦਾਂ ਆਪਰੇਸ਼ਨ ਕਰਨ ਚੱਲੇ
ਨੂੰ ਪਾਉਣਾ।
ਹਾਂ, ਤੇ ਮਾਸਕ ਸਾਲੇ ਐ ਚੜਾਏ ਸਾਰਿਆਂ ਨੇ ਤੇ ਜਿਵੇਂ ਸਾਲਾ ਆਪਰੇਸ਼ਨ ਕਰ
ਹੁੰਦੇ ਆ।
ਅੱਜ ਅੱਜ
ਲੱਗੇ।
ਉਹ ਬੰਦਾ ਆ ਗਿਆ, ਬੰਦਾ ਆ ਗਿਆ, ਬੰਦਾ ਆ ਗਿਆ।
ਬੰਦਾ ਆ ਗਿਆ, ਬੰਦਾ ਆ ਗਿਆ, ਆ ਜਾ, ਆ ਜਾ।
ਬੰਦੇ ਆ ਗਏ ਅੱਜ ਬੰਦੇ ਨੇ ਉਹੀ ਉਹੀ ਜਿਨ੍ਹਾਂ ਦੀ ਸਰਵਿਸ ਹੋਈ ਆ।
ਉਹ ਉਹੀ ਉਹੀ ਜਿਹਨੂੰ ਲੋਨ ਮਿਲਿਆ।
ਸਰ
ਉਹੀ ਸਾਲੇ ਰਾਜਿਆਂ ਵਾਲੇ ਮਫਲਰ ਵਾਲੇ।
ਅੱਜ ਅੱਜ ਇਹਨਾਂ ਨੇ ਤਾਊ ਤਾਈ ਨਾਲ ਕੱਟੀ ਪਾਤੀ ਆ।
ਨਾਲ ਠੰਡੇ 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 ਠੰਡੇ। ਇਹ ਥੋੜੇ ਨਾ ਸਾਡੇ ਬੰਦੇ ਭਾਵਨਾ 'ਚ ਬਹਿ ਜਾਂਦੇ ਆ, ਥੋੜੇ ਪਾ ਚੱਕ ਦਿੰਦੇ ਆ ਕੰਮ।
ਕੱਟੀ ਬਾਤ।
ਹਾਂ
ਹਾਏ ਅਲੈਕਸ।
ਹਾਏ
ਆ ਲੈ
ਲੈ
ਕੀ ਹੈ ਮੈਂ ਬਾਤ।
ਹੈਂ you okay?
ਓ your love.
Oh, go to go to the washroom.
Go to go to ਕਰਾਉਂਦੇ ਕਿ ਨਹੀਂ
ਕਹਿੰਦਾ
Ladies first.
ਓਏ ਆ ਕਿੱਦਾਂ ਬਿਠਾ ਲਿਆ, ਜਿੱਦਾਂ ਪੁਲਿਸ ਵਾਲਾ ਫੜਿਆ ਹੁੰਦਾ।
ਹੈ?
ਭਾਈ ਮਾਫ ਕਰ ਦੋ, ਅੱਜ ਗਲਤੀ ਹੋ ਗਈ ਭਾਈ, ਅੱਗੇ ਤੋਂ ਨਹੀਂ ਕੰਮ ਤੇ ਆਉਂਦਾ।
ਇਹ ਕਹਿੰਦਾ ਇੱਥੇ ਆ ਕੇ ਇੰਗਲਿਸ਼ ਸ਼ੀਟ ਹੈ ਤੇ ਫੀਲਿੰਗ ਲੈਣ ਦਿਆ, ਮੈਂ ਭੈਣ ਪੰਜਾਬੀ ਸ਼ੀਟ ਤੇ ਬੈਠਾ ਟੱਟੀ ਕਰਨ ਦਿਆ।
ਹਾਂ, ਇਹ ਪੈਪ ਪਾਉਣੀ ਆ।
ਤੇ ਸਾਲੇ ਮੈਨੂੰ ਏਦਾਂ ਲੱਗਦਾ।
ਸਾਲਾ ਸਿੱਧਾ ਲੀਨਾ ਥੱਲੇ ਤਾਂ ਜਾ।
ਚੱਲ ਸਾਲੇ ਬਸ। ਹਾਂ, ਕਿਵੇਂ ਜਾਣਗੇ?
ਤੂੰ ਵੀ ਆ ਮਾਮਾ, ਤੂੰ ਵੀ ਦੇਖ, ਤੂੰ ਵੀ ਨਾਲ ਹੀ ਕਰਨਾ ਕੰਮ, ਇਕੱਠੇ ਦੇਖਾਂਗੇ ਮਾਮਾ, ਤਾਂ ਹੀ ਕਰਾਂਗੇ।
ਨਹੀਂ ਨਹੀਂ ਸਾਲਿਆ, ਕੋਚ ਹੀ ਸਾਹਿਬ, ਕੋਚ ਹੀ। ਨਹੀਂ ਨਹੀਂ, ਕੋਚ ਹੀ ਤੂੰ ਸਾਲਿਆ, ਛੱਤਾਂ ਪਾੜਨ ਵਾਲੇ
ਕੋਚ ਤਾਂ ਮੈਂ ਹੈਗਾ ਮੈਂ
ਸਾਲੇ ਛੱਤ ਪੁੱਟ ਤੇ ਦਿੱਤੀ ਆ, ਕੰਮ ਕੀ ਆ?
ਤੇ ਤੂੰ ਹੀ ਆ।
ਕੰਮ ਬਾਬੇ ਪੈਪ ਲੈ ਕੇ ਜਾਣੇ ਉਹਦੇ ਛੇ ਇੰਚ ਦੇ ਇੱਧਰ ਨੂੰ ਸਿੱਧੇ।
ਕੰਮ ਨਹੀਂ ਪਤਾ ਕੀ ਆ। ਹੂੰ, ਵਿੱਚ ਮੂੰਹ ਤੇ ਤੁੰਨ ਤੇ ਮੋਬਾਈਲ ਸਾਲਾ, ਮੂੰਹ ਤਾਂ ਵਿੱਚ ਨਹੀਂ ਆਉਂਦਾ ਉਹਦਾ।
ਪੈਪ ਦਿਖਾ ਰਿਹਾ ਸੀ ਵੀਰ।
ਨਹੀਂ ਤੂੰ ਦਿਖਾ ਕੀ ਰਿਹਾ ਮਾਮਾ ਮੇਰਾ ਉਹਦੇ ਤੇ।
ਪੈਪ ਪੈਪ ਪੈਪ।
ਦਿਖਾ ਕੀ ਰਿਹਾ ਹੈ? ਨਹੀਂ, ਅਗਲਾ ਆਹ ਤਾਂ ਐ ਚੜਾ ਦੇ ਭੈਣ ਚੋ, ਜਿਵੇਂ ਸਾਲਾ ਆਪਰੇਸ਼ਨ ਕਰਨਾ।
ਅੱਜ ਨਵਾਂ ਕੰਮ ਮਿਲਿਆ ਵਾ ਡਰਾਈਵ ਦਾ।
ਐ ਨਹੀਂ, ਆ ਐ ਮਾਸਕ ਮੂਸਕ ਚੜਾਏ।
ਨਹੀਂ ਬਾਬੇ, ਉਹ ਜਿਹੜੇ ਮੇਰੇ ਨਾਲ ਬੰਦੇ ਕੰਮ ਕਰਨਗੇ ਸਾਰਿਆਂ ਦੇ ਗਲਵਜ਼ ਪਾਏ ਹੋਣੇ ਚਾਹੀਦੇ, ਮਾਸਕ ਲੱਗੇ ਹੋਣੇ ਚਾਹੀਦੇ ਆ।
ਨਹੀਂ ਓਏ ਸਾਲੇ ਤਾਈ ਏ ਏ ਕਮਲੇ, ਤਾਈ ਮਾ ਆ ਮਾਸਕ ਫੜਾ ਕੇ ਗਈ, ਇਹਨੇ ਸਾਲੇ ਨੇ ਫੜਿਆ ਤੋੜਤਾ, ਉਹ ਮੂੰਹ ਨਹੀਂ ਵੇਖੇ ਵੀ ਇਹ ਤੋੜੀ ਕਦੋਂ ਜਾਂਦਾ ਇਹਨੂੰ।
ਆ ਮਾਮਾ ਤੁਹਾਨੂੰ ਸੇਫਟੀ ਗਲਾਸਿਸ ਮੈਂ ਕੱਲ ਨੂੰ ਲਿਆ ਕੇ ਦਊਂਗਾ ਸਾਰਿਆਂ ਨੂੰ।
ਇਹ ਸਾਲੇ ਨੇ ਬੰਨ ਕੇ ਤੇ ਬਾਅਦ ਚ ਪੱਗ ਤੋਂ ਐ ਲੰਘਾ ਲਿਆ ਉੱਤੋਂ।
ਇਹ ਇਹਨੇ ਤੇ ਉਹ ਸਮਝਾਣਾ ਕਿ ਜਿਹੜਾ ਉਹ ਭੈਣ ਚੋ ਰੂਟਰ ਜਿਹਾ ਸਟਾਰਟ ਨਹੀਂ ਕਰਨਾ ਖਿੱਚ ਕੇ ਤੇਰੇ ਭੈਣ ਚੋ ਵਿੱਚੋਂ ਹਵਾ ਨਿਕਲਣੀ ਫਲਾ ਕੇ ਭੈਣ ਚੋ।
ਸਾਲੇ ਨੇ ਪੱਟ ਕੇ ਉਹਦੀ ਸਿਰ ਤੋਂ ਮੂੰਹ ਨਹੀਂ ਵੇਖਿਆ।
ਉਹ ਦੋਵੇਂ ਮੂੰਹ ਵੱਲ ਵੇਖਣ।
ਆ ਸਾਰੇ ਇੰਜੀਨੀਅਰ ਪਲੈਨਿੰਗ ਕਰ ਰਹੇ ਆ ਇੱਥੇ ਕੀ ਬਣਨਾ ਚਾਹੀਦਾ।
ਸਾਲੇ ਛੱਪੜ ਹੀ ਉਹ।
ਅਜੇ ਤੇ ਕਹਿੰਦਾ ਆਂਦਾ ਮੈਂ ਇੱਥੇ ਭੈਣ ਚੋ ਭਰਤੀ ਪਾ ਕੇ ਪਿੱਲਰ ਕੱਢਣੇ।
ਅਜੇ ਆਂਦਾ ਇੱਥੇ ਤੇ ਭੈਣ ਚੋ ਇਕੱਠੇ
ਕਵਲ ਨੇ ਜਿਹੜੀ ਦੂਜੀ
ਉਹ
ਕੁੱਠੇ ਕਰਕੇ ਘਾਹ
ਕੋਠੀ ਨਹੀਂ
ਮਾਮਾ
ਹਾਂ।
ਜਿਹੜੀ
ਘੂਹ ਘੱਟ ਆਉਣਾ।
ਦੁਬਈ ਵਾਲਾ ਬੁਰਜ ਖਲੀਫਾ ਬਣਾਉਣਾ ਉਰੇ, ਬੁ- ਬੁਰਜ ਖਲੀਫਾ ਉਰੇ ਬਣਾਉਣਾ।
ਸ਼ੁਰੂ ਕਰਨੀ ਆ, ਇੱਥੇ ਹੀ ਕਰਨੀ ਆ, ਇੱਥੇ ਹੀ ਕਰਨੀ ਸ਼ੁਰੂ ਆਂਦਾ ਕੋਠੀ।